ਕਹਿੰਦੇ ਜੀ ਬੱਚੇ ਦੇ ਜਨਮ ਤੋਂ ਬਿਮਾਰੀ ਲੱਗ ਗਈ। ਨਹੀਂ, ਮਾਂ ਦੇ ਪੇਟ 'ਚ ਬਮਾਰੀਆਂ ਲੱਗ ਰਹੀਆਂ। ਮਾਂ ਦੀ ਖੁਰਾਕ ਠੀਕ ਨਹੀਂ, ਪਹਿਲਾਂ ਖਾਧੀਆਂ ਹੋਈਆਂ। ਬਾਹਰਲੇ ਦੇਸ਼ ਦਾਸ, ਅੱਜ ਤੋਂ ਕੋਈ ਮੇਰੇ ਖਿਆਲ ਆ 2-3 ਸਾਲ ਦੀ ਗੱਲ ਹੈ ਕਿ ਕੈਨੇਡਾ ਵਿੱਚ ਤੇ ਮੈਨੂੰ ਮਹੀਨੇ ਦੇ ਵਿੱਚ ਕੋਈ 60 ਤੋਂ ਲੈ ਕੇ 70 ਤੱਕ ਬੱਚੇ ਆਏ ਹੋਣਗੇ ਮੇਰੇ ਕੋਲ, ਤੇ ਅਮਰੀਕਾ ਵਿੱਚ 30-35 ਬੱਚੇ। 17 ਸਾਲ ਤੋਂ ਥੱਲੇ ਦੇ ਲਾਗੇ ਜ਼ਿਆਦਾ ਬੱਚੇ, ਕੋਈ 10-12 ਸਾਲ ਦੇ, ਕੋਈ 5-7 ਸਾਲ ਦਾ, ਕੋਈ 12-13 ਦਾ, 17 ਦਾ। ਉਹ ਸੁਣਦੇ ਆ, ਬੋਲਦੇ ਨਹੀਂ, ਕਮਲੇ ਆ। ਚਾਰ ਚਾਰ ਜਣੇ ਕੋਲ ਸੰਭਾਲੇ ਨਹੀਂ ਜਾਂਦੇ। ਵੀ ਕੀ ਗੱਲ ਬਣੀ, ਇੱਕ ਹੋ ਗਿਆ, ਦੋ ਹੋ ਗਿਆ, ਤਿੰਨ ਹੋ ਗਿਆ, ਜਿਹੜੇ ਸ਼ਹਿਰ ਜਾਓ। ਮੈਂ ਕਿਹਾ ਵੀ ਗੱਲ ਹੈ ਕੀ ਹੈ? ਮੈਂ ਆਪ ਆਪਣੇ ਵਿਚਾਰ ਨਾਲ ਜੋ ਗੁਰੂ ਬਾਬਾ ਸ਼੍ਰੀ ਕੁਝ ਡਾਕਟਰਾਂ ਨਾਲ ਸਲਾਹ ਕੀਤੀ ਵੀ ਗੱਲ ਹੈ ਕੀ ਹੈ। ਸਭ ਤੋਂ ਪਹਿਲੀ ਗੱਲ ਹੈ ਕਿ ਜਿਸ ਮਾਂ ਦੇ ਘਰ ਬੱਚਾ, ਉਹ ਮਾਂ ਪਹਿਲਾਂ ਹੀ ਦਵਾਈਆਂ ਖਾਂਦੀ ਹੈ, ਗਲਤ ਖਾਣੇ ਖਾਂਦੀ ਹੈ। ਇਹ ਦੱਸੋ, ਮਾਂ ਦੇ ਘਰ ਬੱਚੇ ਨੇ ਆਉਣਾ, ਉਹ ਮਾਂ ਕਿਤੇ ਮੈਗੀ ਖਾ ਰਹੀ, ਕਿਤੇ ਤਲੀਆਂ ਖਾ ਰਹੀਆਂ, ਉਹਦੀਆਂ ਹੱਡੀਆਂ ਬਣਨੀਆਂ, ਉਹਦਾ ਹੀ ਖੂਨ ਬਣਨਾ, ਉਹਦਾ ਹੀ ਦਿਲ ਬਣਨਾ, ਉਹਦਾ ਹੀ ਦਿਮਾਗ ਬਣਨਾ, ਉਹਦੀਆਂ ਕਿਡਨੀਆਂ ਬਣਨੀਆਂ ਨੇ ਨਾ ਫਿਰ ਬੱਚੇ ਦੀਆਂ। ਬੱਚੇ ਦੀ ਖੁਸ਼ੀ ਦੀ ਆਸ ਮਾਂ ਦੇ ਘਰ ਹੁੰਦੀ ਹੈ ਤੇ ਦਵਾਈਆਂ ਸ਼ੁਰੂ ਹੋ ਜਾਂਦੀਆਂ। ਜੰਮਦੇ ਬਿਮਾਰ ਨਹੀਂ, ਪਹਿਲੇ ਬਿਮਾਰ ਨੇ ਬੱਚੇ, ਪਹਿਲਾਂ ਆ ਹੈ। ਫਿਰ ਉਹ ਬੱਚਿਆਂ ਦੀ ਖੁਰਾਕ ਸਹੀ ਨਹੀਂ, ਫਿਰ ਬੱਚੇ ਮੋਬਾਈਲ ਦੇ ਬੱਚੇ ਭਾਈ। ਇਸ ਕਰਕੇ ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਆਪਣਾ ਆਪ ਧਿਆਨ ਰੱਖੋ ਖਾਣ ਪੀਣ ਦਾ ਤੇ ਬੱਚਿਆਂ ਦਾ ਧਿਆਨ ਰੱਖੋ। ਬੱਚਿਆਂ ਨੂੰ ਸਿੱਖੀ ਨਾਲ ਜੋੜੋ, ਬੱਚੇ ਨਸ਼ਿਆਂ ਤੋਂ ਬਚਣ। ਤੇ